ਸੋ ਸਿਆਸਤ ਦੀ ਗੱਲ ਕਰ ਲੈਂਦੇ ਹਾਂ। ਲੋਕ ਸਭਾ ਚੋਣਾਂ ਦੇ ਚਲਦਿਆਂ ਹੋਏ ਅੱਜ ਤੋਂ ਪੰਜਾਬ ਦੇ ਚੋਣ ਅਖਾੜੇ ਦੇ ਵਿੱਚ ਅਰਵਿੰਦ ਕੇਜਰੀਵਾਲ ਦਿਖਾਈ ਦੇਣਗੇ, ਕਿਉਂਕਿ ਅੱਜ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕਰੇਗੀ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਵੀ ਉਸ ਵਿੱਚ ਮੌਜੂਦ ਰਹਿਣਗੇ। ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਹੋਏ, ਰੋਡ ਸ਼ੋਅ ਕਰਦੇ ਹੋਏ ਅਰਵਿੰਦ ਕੇਜਰੀਵਾਲ ਦਿਖਾਈ ਦੇਣਗੇ। CM ਮਾਨ ਸਮੇਤ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣਗੇ ਅਰਵਿੰਦ ਕੇਜਰੀਵਾਲ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹ ਪਹਿਲੀ ਉਹਨਾਂ ਦੀ ਪੰਜਾਬ ਫੇਰੀ ਹੈ ਤੇ ਇਸ ਦੌਰਾਨ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਰੋਡ ਸ਼ੋਅ ਕਰਦੇ ਹੋਏ ਦਿਖਾਈ ਦੇਣਗੇ। ਪਾਰਟੀ ਵਰਕਰਾਂ ਦੇ ਨਾਲ ਮੁਲਾਕਾਤ ਵੀ ਕਰ ਸਕਦੇ ਨੇ, ਮੀਟਿੰਗ ਵੀ ਕਰਨਗੇ। CM ਮਾਨ ਤੇ ਹੋਰ ਜਿਹੜੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਉਹ ਅੱਜ ਦਿਖਾਈ ਦੇਵੇਗੀ। ਹਰਮੀਤ ਸਿੰਘ ਸਾਡੇ ਸਹਿਯੋਗੀ ਇਸ ਵੇਲੇ ਸਾਡੇ ਨਾਲ ਅੰਮ੍ਰਿਤਸਰ ਤੋਂ ਜੁੜੇ ਹੋਏ ਨੇ। ਹਰਮੀਤ, ਜਾਨਣਾ ਚਾਹਾਂਗੇ, ਅੱਜ ਜੇਲ੍ਹ ਤੋਂ ਬਾਅਦ ਪਹਿਲੀ ਫੇਰੀ ਜਿਹੜੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਹੈ, ਕੀ ਕੁਝ ਖਾਸ ਰਹੇਗਾ, ਕੀ ਕੁਝ ਪ੍ਰੋਗਰਾਮ ਨੇ?
ਮਨਪ੍ਰੀਤ, ਕੁਲਦੀਪ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ ਤੋਂ ਉਮੀਦਵਾਰ, ਜੋ ਕੈਬਨਿਟ ਮੰਤਰੀ ਵੀ ਨੇ ਪੰਜਾਬ ਸਰਕਾਰ ਦੇ ਵਿੱਚ, ਔਰ ਉਸ ਦੇ ਹੱਕ ਦੇ ਲਈ ਉਹਨਾਂ ਦਾ ਕੇਜਰੀਵਾਲ ਤੇ ਭਗਵੰਤ ਮਾਨ ਰੋਡ ਸ਼ੋਅ ਕੱਢ ਰਹੇ, ਕਿਉਂਕਿ ਕੁਝ ਸਮਾਂ ਪਹਿਲਾਂ ਵੀ ਜਿਹੜਾ ਭਗਵੰਤ ਮਾਨ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ ਸੀਗਾ, ਪਰ ਕਿਤੇ ਨਾ ਕਿਤੇ ਉਸ ਰੋਡ ਸ਼ੋਅ ਦੇ ਵਿੱਚ ਇੰਨਾ ਹੁੰਗਾਰਾ ਨਹੀਂ ਮਿਲਿਆ, ਕਿਉਂਕਿ ਆਮ ਅੰਮ੍ਰਿਤਸਰ ਵਾਸੀ ਇਹ ਵੀ ਗੱਲ ਆਖਦੇ ਰਹੇ ਕਿ 9 ਹਲਕੇ ਹੋਣ, ਵਿਧਾਨ ਸਭਾ ਹਲਕੇ ਦੇ 9 ਹਲਕੇ ਇੱਕ ਲੋਕ ਸਭਾ ਹਲਕਾ ਬਣਦਾ, ਪਰ ਜੇ CM ਦਾ ਇਕੱਠ ਹੋਵੇ ਤਾਂ ਉਹ ਜਿਹੜਾ ਇਕੱਠ ਹੋਣਾ ਚਾਹੀਦਾ ਸੀਗਾ, ਓਨਾ ਇਕੱਠ ਨਹੀਂ ਹੋਇਆ। ਅੱਜ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆ ਕੇ ਪਹਿਲੀ ਵਾਰੀ ਅੰਮ੍ਰਿਤਸਰ ਆ ਰਹੇ ਆ। ਇਸ ਤੋਂ ਪਹਿਲੇ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਇਹ ਤੀਰਥ ਸਥਾਨਾਂ ਤੇ ਨਤਮਸਤਕ ਹੋਣ ਤੋਂ ਬਾਅਦ ਇਹ ਰੋਡ ਸ਼ੋਅ ਕਰਨਗੇ ਅਤੇ ਪਾਰਟੀ ਦੇ ਅਹੁਦੇਦਾਰਾਂ ਨਾਲ ਜਾਂ ਕੈਬਨਿਟ ਦੇ ਨਾਲ ਮੀਟਿੰਗ ਵੀ ਹੋ ਸਕਦੀ ਹੈ, ਇਹ ਵੀ ਕਿਹਾ ਜਾ ਰਿਹਾ ਹੈ। ਫਿਲਹਾਲ ਇਹ ਜਿਹੜਾ ਰੋਡ ਸ਼ੋਅ ਹੈ ਸ਼ਾਮੀ 6 ਵਜੇ ਦੇ ਕਰੀਬ ਸ਼ੁਰੂ ਹੋਏਗਾ ਔਰ ਲਾਹੌਰੀ ਗੇਟ ਤੋਂ ਸ਼ੁਰੂ ਹੋ ਕੇ ਇਹ ਸ਼ਹਿਰ ਦੇ ਅੰਦਰ ਹੁੰਦੋ ਸ਼ਕਤੀ ਨਗਰ ਵਿੱਚ ਖਤਮ ਹੋਵੇਗਾ, ਜਿੱਥੇ ਕਿ ਆਖਰ ਤੇ ਪਹੁੰਚ ਕੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਲੋਕਾਂ ਨੂੰ ਸੰਬੋਧਨ ਕਰਨਗੇ। ਸੋ ਇਸ ਰੋਡ ਸ਼ੋਅ ਵਿੱਚ ਕੀ ਕੁਝ ਖਾਸ ਰਹਿਣ ਵਾਲਾ, ਕਿਉਂਕਿ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਪਾਸੇ ਗੁਰਜੀਤ ਸਿੰਘ ਔਜਲਾ ਨੇ, ਜੋ ਦੋ ਵਾਰ MP ਰਹਿ ਚੁੱਕੇ ਹੈ ਔਰ ਤੀਸਰੀ ਵਾਰ ਫਿਰ ਉਹਨਾਂ ਨੂੰ ਟਿਕਟ ਮਿਲੀ ਹੈ, ਔਰ ਦੂਜੇ ਪਾਸੇ ਕਹਿ ਦਈਏ BJP ਦੇ ਵੱਲੋਂ ਐਕਸ ਡਿਪਲੋਮੈਟ ਤਰਨਜੀਤ ਸਿੰਘ ਸੰਧੂ, ਜੋ ਉਮੀਦਾਂ ਤੇ ਨੇ ਕਿ ਇਸ ਵਾਰ BJP ਜਿੱਤ ਸਕਦੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਨਿਲ ਜੋਸ਼ੀ, ਸਾਬਕਾ ਕੈਬਨਿਟ ਮੰਤਰੀ। ਸੋ ਇਹ ਜਿਹੜਾ ਮੁਕਾਬਲਾ ਹੈ ਇਹ ਦਿਨੋਂ ਦਿਨ ਜਿਹੜਾ ਫਸਵਾਂ ਹੁੰਦਾ ਜਾ ਰਿਹਾ, ਜਿਸ ਵਿੱਚ ਕਿ ਹਰ ਪਾਰਟੀਆਂ ਦੇ ਦਿੱਗਜ ਰੋਡ ਸ਼ੋਅ ਵਾਸਤੇ, ਚੋਣ ਪ੍ਰਚਾਰ ਕਰਨ ਵਾਸਤੇ ਆ ਰਹੇ ਨੇ। ਬੀਤੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਪਹੁੰਚੇ ਹੋਏ ਸਨ, ਤਾਂ ਅੱਜ ਅਰਵਿੰਦ ਕੇਜਰੀਵਾਲ ਜੋ ਨੇ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਲਈ ਕੁਲਦੀਪ ਸਿੰਘ ਧਾਲੀਵਾਲ ਦੇ ਚੋਣ ਪ੍ਰਚਾਰ ਲਈ ਇਹ ਅੱਜ ਵੋਟਾਂ ਮੰਗਣਗੇ। ਔਰ ਕਿਉਂਕਿ ਅੱਜ ਇਸ ਤੋਂ ਪਹਿਲਾਂ ਜਿਹੜਾ ਕਾਦੀਆਂ ਦੇ ਵਿੱਚ ਵੀ ਪ੍ਰੋਗਰਾਮ ਰੱਖਿਆ ਗਿਆ, ਬੀਤੇ ਕੱਲ ਖੇਮਕਰਨ ਦੇ ਵਿੱਚ ਵੱਡਾ ਰੋਡ ਸ਼ੋਅ ਕੀਤਾ ਗਿਆ ਸੀਗਾ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਅੰਮ੍ਰਿਤਸਰ ਗੁਰੂ ਨਗਰੀ ਹੌਟ ਸੀਟ ਦੀ ਜਿਹੜੀ ਅਕਸਰ ਚਰਚਾ ਰਹਿੰਦੀ ਹੈ, ਉਸ ਉੱਤੇ ਚੋਣ ਪ੍ਰਚਾਰ ਕੀਤਾ ਜਾਵੇਗਾ। ਜੀ
ਬਿਲਕੁਲ ਹਰਮੀਤ, ਜਿਵੇਂ ਕਿ ਤੁਸੀਂ ਵੀ ਦੱਸਿਆ ਕਿ ਦਿੱਗਜ ਜਿਹੜੇ ਨੇ ਇਸ ਵੇਲੇ ਚੋਣ ਪ੍ਰਚਾਰ ਦੇ ਲਈ ਪਹੁੰਚ ਰਹੇ ਨੇ, ਸੁਖਬੀਰ ਬਾਦਲ ਪਹੁੰਚੇ, ਹੋਰ ਵੀ ਵੱਡੇ ਪਾਰਟੀ ਦੇ ਲੀਡਰ ਜਦੋਂ ਨਾਮਜ਼ਦਗੀਆਂ ਦਾਖਲ ਕੀਤੀਆਂ ਸੀ ਉਮੀਦਵਾਰਾਂ ਨੇ, ਉਸ ਦੌਰਾਨ ਵੀ ਪਹੁੰਚੇ ਸਨ। ਸੋ ਹੌਟ ਸੀਟ ਹੈ ਕਾਫੀ ਅੰਮ੍ਰਿਤਸਰ ਦੀ ਔਰ ਵੀਆਈਪੀ ਸੀਟ ਹੈ। ਅਨਿਲ ਜੋਸ਼ੀ ਮੈਦਾਨ ਦੇ ਵਿੱਚ, ਦੂਜੇ ਪਾਸੇ ਕੁਲਦੀਪ ਧਾਲੀਵਾਲ, ਔਰ ਦੇਖਿਆ ਜਾਵੇ ਤਾਂ ਅੱਜ ਅਰਵਿੰਦ ਕੇਜਰੀਵਾਲ ਪਹੁੰਚ ਰਹੇ ਨੇ। ਇਸ ਵੇਲੇ ਗੁਰੂ ਦੀ ਨਗਰੀ ਦੇ ਲੋਕਾਂ ਦਾ ਮੂਡ ਕੀ ਹੈ, ਜਾਨਣਾ ਚਾਹਾਂਗੇ।
ਮਨਪ੍ਰੀਤ, ਮੂਡ ਦੀ ਗੱਲ ਕਰੀਏ ਤਾਂ ਇਸ ਵਾਰ ਜਦੋਂ ਅਸੀਂ ਲੋਕਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਸਾਡੀ ਟੀਮ ਅਕਸਰ ਗਰਾਊਂਡ ਲੈਵਲ ਤੇ ਪਹੁੰਚ ਕੇ ਗੱਲ ਕਰਦੀ ਹੈ, ਤਾਂ ਲੋਕ ਇਹ ਚਾਹੁੰਦੇ ਨੇ ਕਿ ਇਸ ਵਾਰ ਅਸੀਂ ਉਸ ਮੈਂਬਰ ਪਾਰਲੀਮੈਂਟ ਉੱਥੇ ਭੇਜਾਂਗੇ ਜਿਹੜਾ ਸਾਡੀ ਗੱਲ ਅਸਲ ਦੇ ਵਿੱਚ ਕਰ ਸਕੇ, ਜਿਸ ਨੇ ਹੁਣ ਤੱਕ ਕੰਮ ਕਰਾਏ ਹੋਣ। ਹੁਣ ਤੱਕ ਫਿਲਹਾਲ ਜੇ ਗੱਲ ਕਰੀਏ ਤਾਂ ਅਨਿਲ ਜੋਸ਼ੀ ਜਿਹੜਾ ਮੁਕਾਬਲਾ ਹੈ ਉਹ ਗੁਰਜੀਤ ਔਜਲਾ ਦੇ ਨਾਲ ਕਿਤੇ ਨਾ ਕਿਤੇ ਚੱਲ ਰਿਹਾ। ਔਰ ਦੂਜੇ ਪਾਸੇ ਗੱਲ ਕਰੀਏ ਕੁਲਦੀਪ ਧਾਲੀਵਾਲ ਇਹ ਗੱਲ ਜ਼ਰੂਰ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੇਰਾ ਮੁਕਾਬਲਾ ਨਾ ਤੇ ਅਨਿਲ ਜੋਸ਼ੀ ਨਾਲ ਹੈ, ਨਾ ਤੇ ਮੇਰਾ ਮੁਕਾਬਲਾ ਗੁਰਜੀਤ ਸਿੰਘ ਔਜਲਾ ਨਾਲ ਹੈ, ਮੇਰਾ ਮੁਕਾਬਲਾ ਤਰਨਜੀਤ ਸੰਧੂ ਦੇ ਨਾਲ ਹੈ। ਸੋ ਇਹ ਜਿਹੜਾ ਮੁਕਾਬਲਾ ਹੈ ਇਹ ਚੌਤਰਫਾ ਮੁਕਾਬਲਾ ਹੋ ਚੁੱਕਿਆ। ਅਸੀਂ ਇਹ ਨਹੀਂ ਕਹਿ ਸਕਦੇ ਕਿ ਦੋ ਲੋਕ ਅੱਗੇ ਨੇ ਜਾਂ ਦੋ ਲੋਕ ਪਿੱਛੇ ਨੇ। ਸੋ ਚਾਰੇ ਜਿਹੜੇ ਲੋਕ ਨੇ, ਚੌਪੱਖੀ ਜਿਹੜਾ ਇਹ ਮੁਕਾਬਲਾ ਨਜ਼ਰ ਆ ਰਿਹਾ। ਹਰ ਪਾਸੇ ਹਰ ਕੈਂਡੀਡੇਟ ਆਪਣੇ ਵੱਲੋਂ ਗਰੰਟੀਆਂ ਦੇ ਰਿਹਾ, ਆਪਣੇ ਵੱਲੋਂ ਇਹ ਉਮੀਦਾਂ ਜਤਾ ਰਿਹਾ ਕਿ ਅਸੀਂ ਤੁਹਾਡਾ ਜਿਹੜਾ ਬਣਦਾ ਮੁੱਦਾ ਹੈ, ਜਿਹੜਾ ਮੇਨ ਮੁੱਦਾ ਹੈ, ਉਸ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਅੰਮ੍ਰਿਤਸਰ ਦੇ ਵਿੱਚ ਹੁਣ ਮੁੱਦੇ ਦੀ ਗੱਲ ਕਰੀਏ ਤਾਂ ਇੱਕ ਮੁੱਦਾ ਹਲਕਾ ਦੱਖਣੀ ਦਾ ਕੂੜੇ ਦਾ ਡੈਂਪ ਬਣ ਚੁੱਕਿਆ। ਕੂੜੇ ਦੇ ਡੰਪ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਕਈ ਸਾਲਾਂ ਤੋਂ ਜਿੱਥੇ ਕੂੜੇ ਦੇ ਡੰਪ ਨੂੰ ਲੈ ਕੇ ਸਿਆਸਤ ਹੁੰਦੀ ਰਹੀ ਹੈ, ਔਰ ਨਾਲ ਦੀ ਨਾਲ ਗੱਲ ਕਰੀਏ ਕਿ ਇਸ ਦਾ ਮੁੱਦਾ ਹੱਲ ਕਿਸੇ ਨੇ ਨਹੀਂ ਕੀਤਾ। ਦੂਜਾ ਜਿਹੜਾ ਮੁੱਦਾ ਉਹ ਗੁਰਜੀਤ ਸਿੰਘ ਔਜਲਾ ਦੇ ਘਰ ਦੇ ਬਾਹਰ ਲੱਗਦੇ ਗੰਦੇ ਨਾਲੇ ਦਾ ਹੈ, ਜਿੱਥੇ ਕਿ ਅਨਿਲ ਜੋਸ਼ੀ ਨੇ ਮੁੱਦਾ ਚੁੱਕਿਆ ਕਿ ਇਸ ਨਾਲੇ ਦਾ ਕੰਮ ਮੈਂ ਕਰਾਵਾਂਗਾ ਜੇ ਗੁਰਜੀਤ ਸਿੰਘ ਔਜਲਾ ਮੈਨੂੰ ਵੋਟਾਂ ਪਾਉਂਦਾ ਜਾਂ ਉਸ ਦਾ ਪਰਿਵਾਰ ਮੈਨੂੰ ਵੋਟਾਂ ਪਾਉਂਦਾ। ਸੋ ਇਸ ਨੂੰ ਲੈ ਕੇ ਜਿਹੜਾ ਹੁਣ ਸਾਰਾ ਮਸਲਾ ਉੱਭਰਿਆ ਹੋਇਆ। ਬਾਕੀ ਅੰਮ੍ਰਿਤਸਰ ਸ਼ਹਿਰ ਦੇ ਕਈ ਐਸੇ ਮਸਲੇ ਨੇ, ਕਿਉਂਕਿ ਅੰਮ੍ਰਿਤਸਰ ਗੁਰਨਗਰੀ ਹੈ ਜਿੱਥੇ ਕਿ ਰੋਜ਼ਾਨਾ ਦੀ ਗਿਣਤੀ ਦੇ ਵਿੱਚ 1.5 ਤੋਂ 2 ਲੱਖ ਸ਼ਰਧਾਲੂ ਇੱਥੇ ਪਹੁੰਚਦੇ ਆ, ਪਰ ਟ੍ਰੈਫਿਕ ਦੀ ਸਮੱਸਿਆ ਜਿਹੜੀ ਮਨਪ੍ਰੀਤ ਉਹ ਹੁਣ ਤੱਕ ਹੱਲ ਕਿਸੇ ਦੇ ਵੱਲੋਂ ਨਹੀਂ ਕੀਤੀ ਗਈ। ਨਾ ਸਬਵੇਸ ਤਿਆਰ ਹੋ ਚੁੱਕੇ ਨੇ, ਨਾ ਓਵਰਫਲੋ ਜਿਹੜੇ ਫਲਾਈਓਵਰ ਨੇ ਜਾਂ ਅੰਡਰ ਬ੍ਰਿਜ ਨੇ, ਉਹ ਇਸ ਤਰ੍ਹਾਂ ਦੇ ਨਾਲ ਕਿਸੇ ਵੀ ਤਰ੍ਹਾਂ ਨਾਲ ਇਸ ਟ੍ਰੈਫਿਕ ਦਾ ਮੁੱਦਾ ਹੱਲ ਨਹੀਂ ਕੀਤਾ ਗਿਆ। ਸੋ ਲੋਕ ਚਾਹੁੰਦੇ ਨੇ ਕਿ ਜੇ ਸੈਲਾਨੀ ਆਉਂਦੇ ਨੇ ਜਾਂ ਬਾਹਰੀ ਆਉਂਦੇ ਨੇ, ਉਹਨਾਂ ਨੂੰ ਕੋਈ ਤੰਗੀ ਪਰੇਸ਼ਾਨੀ ਨਾ ਹੋਵੇ ਜਾਂ ਕਾਰੋਬਾਰ ਹੋਰ ਵਧੇ। ਸੋ ਇਸ ਦੇ ਉੱਤੇ ਵੀ ਕੰਮ ਹੋ ਸਕਦਾ ਹੈ। ਜੀ।
ਸੋ ਦੇਖਿਆ ਜਾਵੇ ਹਰਮੀਤ, ਅੰਮ੍ਰਿਤਸਰ ਦੇ ਲੋਕਾਂ ਦੇ ਮੁੱਦੇ ਬਹੁਤ ਨੇ, ਜਿਵੇਂ ਕਿ ਦੱਸਿਆ ਕੂੜੇ ਦਾ ਡੰਪ ਉਹ ਵੀ ਮੁੱਦਾ, ਔਰ ਇਸ ਤੋਂ ਇਲਾਵਾ ਟ੍ਰੈਫਿਕ ਦੀ ਸਮੱਸਿਆ, ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਦਰਪੇਸ਼ ਹੁੰਦੀਆਂ ਨੇ ਗੁਰੂ ਦੀ ਨਗਰੀ ਦੇ ਵਿੱਚ, ਕਿਉਂਕਿ ਟੂਰਿਸਟ ਹੱਬ ਬਣ ਚੁੱਕਾ ਹੈ ਇਸ ਵੇਲੇ ਅੰਮ੍ਰਿਤਸਰ। ਅਰਵਿੰਦ ਕੇਜਰੀਵਾਲ ਕੋਲਾਂ ਦੀ ਗੱਲ ਕਰੀਏ, ਕਿਉਂਕਿ ਪਹਿਲੀ ਜਿਹੜੀ ਫੇਰੀ ਹੈ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਉਤਸ਼ਾਹ ਤਾਂ ਠੀਕ ਹੈ, ਪਰ ਉਸ ਤੋਂ ਇਲਾਵਾ ਰੋਡ ਮੈਪ ਕੀ ਰਹੇਗਾ ਇਸ ਰੋਡ ਸ਼ੋਅ ਦਾ?
ਮਨਪ੍ਰੀਤ, ਇਹ ਰੋਡ ਮੈਪ ਜਿਹੜਾ ਹੈ ਸ਼ਾਮੀ 6 ਵਜੇ ਦੇ ਕਰੀਬ ਸ਼ੁਰੂ ਹੋਵੇਗਾ ਰੋਡ ਸ਼ੋਅ, ਮਾਫ ਕਰਨਾ, ਜੋ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਬਾਕੀ ਆਮ ਆਦਮੀ ਪਾਰਟੀ ਦੇ ਵਲੰਟੀਅਰ, ਅਹੁਦੇਦਾਰ, ਸਮਰਥਕ, ਵਰਕਰ ਸਾਰੇ ਇੱਥੇ ਪਹੁੰਚ ਕੇ ਜੋ ਰੋਡ ਸ਼ੋਅ ਦੀ ਸ਼ੁਰੂਆਤ ਹੈ ਲਾਹੌਰੀ ਗੇਟ ਤੋਂ ਸ਼ੁਰੂ ਹੋ ਕੇ ਇਹ ਵੱਖ-ਵੱਖ ਸ਼ਹਿਰਾਂ ਦੀ ਗਲੀਆਂ 'ਚ ਹੁੰਦਾ ਹੋਇਆ ਇਹ ਸ਼ਕਤੀ ਨਗਰ ਵਿਖੇ ਜਾ ਕੇ ਸਮਾਪਤ ਹੋਵੇਗਾ ਔਰ ਉੱਥੇ ਪਹੁੰਚ ਕੇ ਜਦੋਂ ਅਰਵਿੰਦ ਕੇਜਰੀਵਾਲ ਦੇ ਵੱਲੋਂ ਸੰਬੋਧਨ ਕੀਤਾ ਜਾਵੇਗਾ ਤਾਂ ਉਸ ਤੋਂ ਬਾਅਦ ਇਹ ਜਿਹੜਾ ਰੋਡ ਸ਼ੋਅ ਆ ਉਸ ਦੀ ਸਮਾਪਤੀ ਹੋਵੇਗੀ। ਫਿਲਹਾਲ ਇਹਨਾਂ ਲੰਮਾ ਰੋਡ ਸ਼ੋਅ ਨਹੀਂ ਹੈ, ਸ਼ਹਿਰ ਦੇ ਵਿੱਚ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ, ਹਲਕਾ ਕੇਂਦਰ ਦੇ ਵਿੱਚ ਰੋਡ ਸ਼ੋਅ ਹੋਵੇਗਾ, ਜਿੱਥੇ ਕਿ ਲਾਹੌਰੀ ਗੇਟ ਤੋਂ ਦਾਖਲ ਹੋ ਕੇ ਇਹ ਸਿਰਫ ਸ਼ਕਤੀ ਨਗਰ ਤੱਕ ਜਾਏਗਾ। ਆਸ-ਪਾਸ ਲਾ ਲਈਏ ਕਿ 1 ਕਿਲੋਮੀਟਰ ਦੇ ਕਰੀਬ ਇਹ ਜਿਹੜਾ ਸਫ਼ਰ ਤੈਅ ਕਰੇਗਾ, 1 ਤੋਂ 1.5 ਕਿਲੋਮੀਟਰ ਦੇ ਕਰੀਬ।
ਠੀਕ ਹੈ, ਸ਼ੁਕਰੀਆ ਹਰਮੀਤ ਤਮਾਮ ਜਾਣਕਾਰੀ ਦੇਣ ਦੇ ਲਈ। ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਜੁੜਾਂਗੇ। ਸੋ ਅੱਜ ਪੰਜਾਬ ਫੇਰੀ ਤੇ ਨੇ ਇਸ ਵੇਲੇ ਅਰਵਿੰਦ ਕੇਜਰੀਵਾਲ। ਸਭ ਤੋਂ ਪਹਿਲਾਂ ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਪਹੁੰਚਣਗੇ, ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਦਿਖਾਈ ਦੇਣਗੇ ਔਰ ਜ਼ਿਆਦਾ ਵੱਡਾ ਰੋਡ ਸ਼ੋਅ ਤਾਂ ਨਹੀਂ, ਜਿਹੜਾ ਅੰਮ੍ਰਿਤਸਰ ਦਾ ਸ਼ਹਿਰੀ ਇਲਾਕਾ ਹੈ, ਸ਼ਹਿਰ ਦੇ ਵਿੱਚ ਹੀ ਇਹ ਜਿਹੜੀ ਹੈ ਇੱਕ ਰੋਡ ਸ਼ੋਅ ਕੀਤਾ ਜਾਵੇਗਾ। ਸੋ 1 ਕਿਲੋਮੀਟਰ ਤੱਕ ਦਾ ਜਿਹੜਾ ਹੈ ਰੋਡ ਸ਼ੋਅ ਹੋਵੇਗਾ। ਕੁਲਦੀਪ ਧਾਲੀਵਾਲ ਦੇ ਹੱਕ ਵਿੱਚ ਰੋਡ ਪ੍ਰਚਾਰ ਕਰਦੇ ਹੋਏ ਅੰਮ੍ਰਿਤਸਰ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਿਖਾਈ ਦੇਣਗੇ। ਇਸ ਤੋਂ ਇਲਾਵਾ ਸੀਐਮ ਮਾਨ ਦੇ ਨਾਲ ਮੌਜੂਦ ਰਹਿਣਗੇ, ਹੋਰ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਇਹਨਾਂ ਦੇ ਨਾਲ ਮੌਜੂਦ ਰਹਿਣਗੇ। ਪੰਜਾਬ ਦੇ ਚੋਣ ਅਖਾੜੇ ਦੇ ਵਿੱਚ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਦਿਖਾਈ ਦੇਣਗੇ।